ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਤੁਹਾਡਾ ਆਪਣਾ ਸਾਹਿਬ ਕਲੇਰ ਤੇ ਅੱਜ ਆਪਾਂ ਗੱਲ ਕਰਦੇ ਹਾਂ ਭੁਲੱਥ ਕੱਪ ਦੀ। ਮੋਹਨਬੀਰ ਬੱਲ ਨੇ ਕਰੋੜਾਂ ਰੁਪਈਆ ਲਵਾਇਆ ਸਾਡੇ ਕਰਕੇ ਕੱਪ ਤੇ, ਪਰ ਜਿਹੜੇ ਮਤਲਬ ਕਿ ਉੱਥੇ ਕੰਮ ਕੀਤੇ ਆ, ਉਹ ਸਾਡੇ ਪੰਜਾਬੀ ਕਰ ਸਕਦੇ ਆ, ਹੋਰ ਕੋਈ ਨਹੀਂ ਕਰ ਸਕਦਾ। ਮਤਲਬ ਕਿ ਮੋਹਨਬੀਰ ਬੱਲ ਨੇ ਐਲਾਨ ਕਰਾਤਾ ਸੀ ਕਿ ਆਉਂਦੇ ਸਾਲ ਏਸੀ ਲੱਗਣਗੇ ਉੱਥੇ, ਜਿੰਨੇ ਵੀ ਮਤਲਬ ਕਿ ਗਰਾਊਂਡ 'ਚ ਜਿੰਨੀ ਵੀ ਜਨਤਾ ਹੁੰਦੀ ਹੈ, ਲੋਕ ਹੁੰਦੇ ਆ, ਸਾਰਿਆਂ ਵਾਸਤੇ ਏਸੀਆਂ ਦਾ ਪ੍ਰਬੰਧ ਹੋਊਗਾ। ਪਰ ਜੋ ਲੋਕਾਂ ਨੇ ਐਰਕਾਂ ਕੀਤਾ ਵਾ ਕਿ ਚਲੋ ਮੈਚ ਸਾਰਿਆਂ ਨੇ ਵੇਖਿਆ, ਸਭ ਕੁਝ ਵੇਖਿਆ। ਪਹਿਲਾਂ ਤੇ ਮੋਹਨਬੀਰ ਬੱਲ ਵੀ ਨਾਰਾਜ਼ ਹੋ ਗਿਆ ਲੋਕਾਂ ਤੋਂ, ਕਿਉਂਕਿ ਲੋਕਾਂ ਨੇ ਬੈਰੀਗੇਡ ਤੋੜ ਕੇ ਅੱਗੇ ਵੱਧ ਗਏ ਸੀ। ਫਿਰ ਚਲੋ ਉਹਨਾਂ ਨੇ ਮਤਲਬ ਕਿ ਕਿਹਾ ਕਿ ਜੇ ਦੁਨੀਆ ਵਿੱਚ ਗਰਾਊਂਡ ਦੇ ਆ ਗਈ ਤੇ ਮੈਂ ਮੈਚ ਬੰਦ ਕਰਕੇ ਚਲ ਜਾਣਾ ਵਾ। ਦੁਨੀਆ ਰੁਕੀ ਰਹੀ, ਚਲੋ ਮੰਨਿਆ ਰੁਕੀ ਰਹੀ। ਮੋਹਨਬੀਰ ਬੱਲ ਨੇ ਪ੍ਰਬੰਧ ਵੀ ਬਹੁਤ ਤਗੜੇ ਕੀਤੇ ਸੀ ਜਨਤਾ ਵਾਸਤੇ, ਬੈਰੀਕੇਡ, ਫਿਰ ਉਹਨਾਂ ਤੋਂ ਮਗਰ ਟਰੱਕ ਲਾਏ ਸੀ ਤੇ ਬੈਰੀਕੇਡ ਵੀ ਇਸ ਵਾਰ ਵੱਡੇ ਸੀ, ਫਿਰ ਉੱਤੇ ਚਾਨਣੀਆਂ ਲਾਈਆਂ ਸੀ, ਮਤਲਬ ਕਿ ਕਿਸੇ ਨੂੰ ਵੀ ਕੋਈ ਧੁੱਪ ਨਾ ਲੱਗੇ ਜਾਂ ਗਰਮੀ ਬਹੁਤ ਹੀ, ਕਿ ਵਧੀਆ ਜਿਹਾ ਪ੍ਰਬੰਧ ਉਹਨਾਂ ਕੀਤਾ। ਪਰ ਸਾਡੇ ਲੋਕਾਂ ਨੇ ਬੈਰੀਗੇਡ ਤੇ ਤੋੜੇ ਹੀ ਤੋੜੇ ਆ, ਪਰ ਜੋ ਕੁਝ ਕੀਤਾ ਵਾ, ਆਜੋ ਹੁਣ ਆਪਾਂ ਤੁਹਾਨੂੰ ਇਹ ਵੀਡੀਓ 'ਚ ਵਿਖਾਉਂਦੇ ਆ ਤੇ ਕੀ ਕੁਝ ਕੀਤਾ ਵਾ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਭੁਲੱਥ ਕੱਪ ਦੀ ਤੇ ਕਬੱਡੀ ਸਾਰਿਆਂ ਨੇ ਵੇਖੀ ਆ। ਚਲੋ ਬਾਈ ਨੇ ਪੈਸਾ ਲਾਇਆ, ਕਰੋੜਾਂ ਦਾ ਰੁਪਈਆ ਲਾ ਦਿੱਤਾ ਜੀ, ਪਰ ਆਹ ਸਾਡੇ ਪੰਜਾਬੀ ਕਰ ਸਕਦੇ ਆ ਆਹ ਕੰਮ। ਆਹ ਵੇਖੋ ਜੀ, ਕਿੰਨਾ ਨੁਕਸਾਨ ਉਹ ਬਾਈ ਦਾ ਕੀਤਾ ਵਾ। ਕੁਰਸੀਆਂ, ਐਂਗਲ, ਜੋ ਕੁਝ ਆ ਵੇਖੋ, ਉਹਨਾਂ ਨੇ ਮਤਲਬ ਕਿ ਸਜਾਵਟ ਵਾਸਤੇ ਆਪਣੀ ਗਰਾਊਂਡ ਨੂੰ ਜਿਹੜੀਆਂ ਲਾਈਆਂ, ਉਹ ਵੀ ਲੋਕਾਂ ਨੇ ਪਾੜਤੀਆਂ। ਅਤੇ ਚਲੋ ਉਹਨਾਂ ਨੇ ਸੰਗਤ ਦਾ ਅਰੇਂਜਮੈਂਟ ਆਪਣੇ ਵੱਲੋਂ ਵਧੀਆ ਤਰੀਕੇ ਨਾਲ ਕੀਤਾ ਸੀ, ਮਤਲਬ ਕਿ ਬਹੁਤ ਜ਼ਿਆਦਾ ਅਰੇਂਜਮੈਂਟ ਸੀ ਪਿਛਲੀ ਵਾਰ ਤੋਂ ਇਸ ਵਾਰ। ਚਲੋ ਫਿਰ ਵੀ ਸੰਗਤ ਦਾ ਇਕੱਠ ਹੋਣ ਦੇ ਬਾਵਜੂਦ ਨਹੀਂ ਉਹਨਾਂ ਕੋਲ ਸੰਗਤ ਸਾਂਭੀ ਗਈ, ਚਲੋ ਜ਼ਿਆਦਾ ਸੀ, ਪਰ ਮਤਲਬ ਕਿ ਉਹਨਾਂ ਨੇ ਐਲ ਈ ਡੀਆਂ ਬਾਹਰ ਬਾਹਰ ਲਾਈਆਂ ਸੀ। ਠੀਕ ਆ, ਸੰਗਤ ਨਹੀਂ ਹੁੰਦੀ, ਚਲੋ ਐਲ ਈ ਡੀਆਂ 'ਤੇ ਵੇਖੋ ਤੁਸੀਂ ਹੈ ਨਾ ਕਿ ਇਸ ਵਾਰੀ ਇਕੱਠ ਸਭ ਤੋਂ ਜ਼ਿਆਦਾ ਹੋ ਗਿਆ। ਨਹੀਂ ਗੱਲ, ਪਰ ਇੱਦਾਂ ਕਿਸੇ ਦਾ ਨੁਕਸਾਨ ਕਰਨਾ, ਆਹ ਵੇਖੋ। ਚਲੋ ਉਹ ਬਾਈ ਨੂੰ ਤਾਂ ਕੋਈ ਫਰਕ ਨਾ ਪਊਗਾ ਕਿ ਜਿਹਨੇ ਪੰਜ ਕਰੋੜ ਦਸ ਕਰੋੜ ਲਾ ਤਾ ਕੱਪ 'ਤੇ, ਉਹਨੂੰ ਤਾਂ ਕੋਈ ਫਰਕ ਨਹੀਂ ਹੈ। ਚਲੋ ਉਹ ਤਾਂ ਹੋਰ ਦੇ ਦੂਗਾ ਲੱਖ ਜਿੰਨਾ ਜਿੰਨੇ ਦਾ ਨੁਕਸਾਨ ਹੋਊਗਾ। ਪਰ ਯਾਰ ਇਹ ਵੀ ਚੀਜ਼ ਤਾਂ ਸੋਚਣ ਵਾਲੀ ਆ ਨਾ ਕਿ ਅਗਲਾ ਸਾਡੇ ਵਾਸਤੇ ਇੰਨਾ ਮਤਲਬ ਕਿ ਐਲਾਨ ਕੀਤਾ ਵਾ ਕਿ ਏਸੀਆਂ ਏਸੀ ਲੱਗੂਗਾ ਅਗਲੀ ਵਾਰੀ, ਇਹਨਾਂ ਪੱਖਿਆਂ ਦਾ ਨਹੀਂ ਕੁਝ ਵੀ ਰਹਿਣ ਦਿੱਤਾ, ਪੱਖੇ ਭੰਨ ਸੁੱਟੇ, ਕੂਲਰ ਭੰਨ ਸੁੱਟੇ, ਅਤੇ ਵੇਖੋ ਕਿੱਦਾਂ ਨੁਕਸਾਨ ਕੀਤਾ ਵਾ।
ਤੇ ਜਦੋਂ ਬਾਈ ਨੇ ਇਨਾਮ ਵੰਡਣੇ ਸੀ, ਜਿਹੜੇ ਕੂਪਨਾਂ ਵਾਲੇ ਲੱਕੀ ਡਰਾ ਕੱਢਣੇ ਸੀ, ਤੇ ਚਲੋ ਸੰਗਤ ਦਾ ਇਕੱਠ ਜ਼ਿਆਦਾ ਹੋਣ ਕਰਕੇ ਪਿਛਲੀ ਵਾਰੀ ਵੀ ਉਹ ਆਂਦੇ ਸੀ ਕੈਂਸਲ ਕਰਤੇ ਸੀ ਤੇ ਇਸ ਵਾਰੀ ਵੀ ਉਹਨਾਂ ਨੂੰ ਕੈਂਸਲ ਕਰਨੇ ਪਏ। ਪਰ ਜਦੋਂ ਉਹਨਾਂ ਨੇ ਕੈਂਸਲ ਕੀਤੇ, ਸੰਗਤ ਜਿਹੜੇ ਉੱਧਰ ਦੇ ਲੋਕ ਸੀ ਉਹ ਐਲ ਈ ਡੀਆਂ ਜਿਹੜੀਆਂ ਗਰਾਊਂਡ 'ਚ ਬਾਈ ਨੇ ਲਾਈਆਂ ਸੀ, ਉਹਨਾਂ ਨੂੰ ਡਹਿ ਪਏ ਸੀ ਤੋੜਨ। ਤੇ ਬਾਈ ਨੇ ਉਹਦੇ 'ਚ ਮੈਚ ਦੇ ਲਾਸਟ 'ਚ ਇਹ ਵੀ ਚੀਜ਼ ਕਹੀ ਕਿ ਇਹ ਕੰਮ ਨਾ ਕਰੋ, ਨਾ ਮਤਲਬ ਕਿ ਕਿਸੇ ਦਾ ਨੁਕਸਾਨ ਕਰੋ, ਕਿ ਉਹਨਾਂ ਨੇ ਚਲੋ ਉਹਨਾਂ ਨੇ ਕੁਝ ਪੈਸੇ, ਚਲੋ ਬਾਈ ਦਾ ਨੁਕਸਾਨ ਕਿੱਦਾਂ ਭਰ ਦੂਗਾ, ਪਰ ਆਪਣੇ ਆਪ ਨੂੰ ਵੀ ਚਾਹੀਦਾ ਨਾ ਯਾਰ, ਥੋੜ੍ਹਾ ਜਿਹਾ ਸਮਝਿਆ ਕਰੋ। ਜੇ ਉਹਨੇ ਕਰੋੜਾਂ ਰੁਪਈਆ ਲਾਇਆ ਕਬੱਡੀ 'ਤੇ, ਸਾਡੇ ਕਰਕੇ ਲਾਇਆ, ਕਿਸੇ ਹੋਰ ਕਰਕੇ ਨਹੀਂ।